ਜਿਹੜੀ ਗੱਲ ਮੈਂ ਹੁਣ ਕਰਨ ਜਾ ਰਿਹਾਂ, ਜੇ ਆਪਾਂ ਇਸਦੀ ਗਹਿਰਾਈ ਵਿੱਚ ਜਾਈਏ ਤਾਂ ਪਤਾ ਲੱਗਦਾ ਹੈ ਕਿਵੇਂ ਮਨੁੱਖ ਆਪਣੇ ਹੀ ਵਿਚਾਰਾਂ ਵਿੱਚ ਫਸ ਜਾਂਦਾ ਹੈ। ਆਪਾਂ ਜੋ ਵੀ ਸਾਰਾ-ਸਾਰਾ ਦਿਨ ਆਪਣੇ ਮਨ ਵਿੱਚ ਸੋਚਦੇ ਹਾਂ, ਉਹ ਸੋਚ ਸਾਨੂੰ ਸਚਾਈ ਤੋਂ ਦੂਰ ਲੈ ਕੇ ਜਾਈ ਜਾਂਦੀ ਹੈ ਤੇ ਸਾਨੂੰ ਕੁਝ ਵੀ ਪਤਾ ਨਹੀਂ ਲੱਗਦਾ। ਕਈ ਵਾਰੀ ਆਪਾਂ ਮਨੋ-ਮਨੀ ਇੰਨੀਆਂ ਸੋਚਾਂ ਵਿੱਚ ਖੁੱਭ ਜਾਂਦੇ ਹਾਂ ਕਿ ਜੋ ਗੱਲ ਸਹੀ ਵੀ ਹੁੰਦੀ ਹੈ, ਉਸ ਨੂੰ ਵੀ ਆਪਾਂ ਨਜ਼ਰਅੰਦਾਜ਼ ਕਰ ਦਿੰਦੇ ਹਾਂ ਤੇ ਇੱਦਾਂ ਹੀ ਸਾਡੇ ਨਾਲ ਗਲਤ ਚੀਜ਼ਾਂ ਹੋਣ ਦਾ ਖ਼ਤਰਾ ਬਣਿਆ ਰਹਿੰਦਾ ਏ। ਮਨ ਵਿੱਚ ਅਸੀਂ ਕਾਹਲੀ-ਕਾਹਲੀ ਜੋ ਮਰਜ਼ੀ ਸੋਚ ਕੇ ਕੰਮ ਖਤਮ ਕਰ ਲੈਂਦੇ ਹਾਂ, ਪਰ ਜ਼ਿਆਦਾਤਰ ਟਾਈਮ ਇੱਦਾਂ ਸੋਚ ਕੇ ਕੰਮ ਸਹੀ ਨਹੀਂ ਹੁੰਦਾ, ਹੋਰ ਵੀ ਵਿਗੜ ਜਾਂਦਾ ਹੈ। ਜੇ ਕੋਈ ਵੀ ਕੰਮ ਕਰਨਾ ਤਾਂ ਤਸੱਲੀ ਨਾਲ ਬੈਠੋ, ਰਿਲੈਕਸ ਹੋ ਕੇ ਆਰਾਮ ਨਾਲ ਵਿਚਾਰ ਕਰੋ, ਜੋ ਵੀ ਕਰਨਾ ਉਸ ਦਾ ਨੁਕਸਾਨ ਕੀ ਹੈ ਤੇ ਫਾਇਦਾ ਕੀ ਹੈ, ਉਸ ਦੀ ਸਚਾਈ ਵੇਖੋ ਤੇ ਫਿਰ ਉਹ ਕੰਮ ਕਰੋ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ।